ਕਰ ਕੱਟ।
ਓਏ ਵੀਡੀਓ ਬਣਾ ਯਾਰ, ਵੀਡੀਓ ਬਣਾ, ਕੋਈ ਨਹੀਂ ਨਾ। ਓਏ ਵੀਡੀਓ ਬਣਾ ਯਾਰ, ਕੋਈ ਨਹੀਂ ਵੀਡੀਓ ਬਣਾ। ਓ ਵੀਡੀਓ ਬਣਾ, ਵੀਡੀਓ।
ਖਿੱਚ ਖਿੱਚ ਬਣਾ।
ਵੀਡੀਓ ਬਣਾ, ਇਹਦੀ ਵੀਡੀਓ ਬਣਾ ਸੀ।
ਖਿੱਚ। ਚਲਾ ਲਾ ਗੱਡੀ, ਚਲਾ ਲਾ ਗੱਡੀ, ਚਲਾ ਯਾਰ।
ਗੱਡੀ ਬੰਦ ਹੋ ਗਈ ਆ। ਇਹਦੀ ਵੀਡੀਓ ਬਣਾ ਤੂੰ ਇਹਦੀ ਵੀਡੀਓ ਬਣਾ।
ਵੀਡੀਓ ਬਣਾ ਲਈ ਹੈ, ਪੂਰੀ ਬਣਾ ਲਈ।
ਫੋਨ ਮਾਰਦਾ ਤੂੰ ਭੈਣ। ਫੋਨ ਮਾਰ, ਫੋਨ ਮਾਰ, ਇਹਦੀ ਵੀਡੀਓ ਬਣਾ ਇਹਦੀ।
ਫੋਨ ਮਾਰ, ਫੋਨ ਮਾਰ, ਫੋਨ ਮਾਰ, ਰੋਕ ਲੈਣਾ
ਵੀਡੀਓ ਬਣਾ, ਵੀਡੀਓ। ਸਵਾਰੀਆਂ ਗਵਾਹ ਸਾਰੀਆਂ।
ਹਾਂ।
ਓਏ ਵੀਡੀਓ ਬਣਾ, ਵੀਡੀਓ, ਵੀਡੀਓ ਬਣਾ।
ਵੀਡੀਓ ਬਣਾ ਕੇ ਫੋਨ ਮਾਰ ਦੇਣਾ।
ਹਾਂ, ਵੀਡੀਓ ਬਣਾ ਲੈ ਇਹਦੀ ਵਾਪਸ। ਫੋਨ ਮਾਰਦੇ ਤਾਂ ਬਸ ਠੀਕ ਆ। ਵੀਡੀਓ ਬਣਾ ਲੈ, ਕੋਈ ਗੱਲ ਨਹੀਂ।
ਸਰ ਜੀ, ਇੱਕ ਮਾਮਲਾ ਸਾਹਮਣੇ ਆਇਆ ਸੀ ਬੱਸ ਵਾਲਾ ਜੀ, ਕੱਲ ਮੁੰਡਾ ਕਰ ਲਿਆ ਗਿਆ ਅਰੈਸਟ?
ਇਹ 4/12/23 ਨੂੰ ਜਿਹੜਾ ਇੱਕ ਬੱਸ ਵਾਲੇ ਤੇ ਇੱਕ ਮੋਟਰਸਾਈਕਲ ਡਰਾਈਵਰ ਦੇ ਵਿੱਚ ਆਪਸ ਦੇ ਵਿੱਚ ਇੱਕ ਸਕਫਲ ਹੋਈ ਸੀਗੀ, ਜਿਹਦੇ ਵਿੱਚ ਜਿਹੜਾ ਮੋਟਰਸਾਈਕਲ ਵਾਲਾ ਸੂਰਜ ਪੁੱਤਰ ਬਲਵੀਰ ਸਿੰਘ ਹੈ, ਖਿਲਚੀਆਂ ਕਦੀਮ ਦਾ ਸੀਗਾ, ਉਹਨੂੰ ਅਸੀਂ 24 ਘੰਟੇ ਦੇ ਵਿੱਚ ਅੱਜ ਅਰੈਸਟ ਕਰ ਲਿਆ। ਉਹਨੇ ਬੱਸ ਦੀ ਅਗਲੇ ਫਰੰਟ ਜਿਹੜੇ ਸ਼ੀਸ਼ੇ ਸੀਗੇ, ਉਹ ਦੋਵੇਂ ਤੋੜ ਦਿੱਤੇ ਸੀ। ਆਪਸ ਦੇ ਵਿੱਚ ਇਹਨਾਂ ਦੀ ਕਹਾ ਸੁਣੀ ਹੋਈ ਸੀ ਪਹਿਲਾਂ, ਉਹਦੇ ਨਾਲ ਇਹਨਾਂ ਨੇ ਜਿਹੜਾ ਇੱਥੇ ਵੱਧ ਐਕਸ਼ਨ ਲੈ ਕੇ ਤੇ ਇਹਨਾਂ ਨੇ ਆਪਣਾ ਲੋਹੇ ਦੀ ਆਰੀ ਲੈ ਕੇ ਉਹਦੇ ਨਾਲ ਉਹਨੇ ਬੱਸ ਦੇ ਸ਼ੀਸ਼ੇ ਤੋੜੇ, ਜਿਹਨੂੰ ਅਸੀਂ ਅੱਜ ਇਹਨੂੰ ਅਰੈਸਟ ਕਰ ਲਿਆ।